ਸਾਰਿਆਂ ਨੂੰ ਹੱਥ ਜੋੜ ਕੇ ਪਿਆਰ ਭਰੀ ਸਤਿ ਸ਼੍ਰੀ ਅਕਾਲ। ਉਮੀਦ ਕਰਦੇ ਹਾਂ ਤੁਸੀਂ ਸਾਰੇ ਠੀਕ ਠਾਕ ਹੋਵੋਗੇ। ਉਮੀਦ ਕਰਦੇ ਹਾਂ ਤੁਸੀਂ ਸਾਰੇ ਠੀਕ ਠਾਕ ਹੋਵੋਗੇ ਤੇ ਆਪਾਂ ਵੀ ਠੀਕ ਠਾਕ ਹਾਂ। ਤੇ
ਗੱਜਦੇ ਆ ਪੂਰੇ ਆਪਾਂ।
ਆਪਾਂ ਨੂੰ ਵਾਹਵਾ ਦਿਨ ਹੋ ਗਏ ਕੈਨੇਡਾ ਤੋਂ ਆਇਆਂ ਨੂੰ, ਤੇ ਆਪਾਂ ਨੇ ਇੱਕ ਗਿਫਟ ਮੰਮੀ ਨੂੰ ਮੰਗਾ ਕੇ ਦਿੱਤਾ ਆ, ਇੱਕ ਚਾਚੀ ਲਈ। ਮੰਮੀ ਆ ਤਾਂ ਹਾਲੇ ਆਉਣਾ ਆ। ਪਹਿਲਾਂ ਮੈਂ ਸੇਮ ਮੰਗਾ ਰਹੀ ਸੀਗੀ, ਫਿਰ
ਫਿਰ ਮੈਂ ਕਿਹਾ ਅਸੀਂ ਬਦਲ ਕੇ ਲਿਜਾ ਸਕਦੇ ਹਾਂ ਦੋਨੇ ਜਾਣੀਆਂ।
ਮੰਮੀ ਨਾਲੇ ਮੈਂ ਕਿਹਾ
ਨਾਲੇ ਇੱਕੋ ਜਿਹੇ
ਸਕੀਮ।
ਹਾਂ, ਫਿਰ ਠੀਕ ਆ ਨਾ, ਅਗਲਾ ਕੋਈ ਇੱਕੋ ਚੱਕੀ ਫਿਰੀ ਜਾਂਦੀ ਆ ਨਾ, ਹੋਰ ਰਿਸ਼ਤੇਦਾਰਾਂ 'ਚ ਜਾਣਾ, ਮੈਂ
ਇੱਕੋ ਜਿਹੇ। ਹਾਂ
ਹੁਣ ਇਹਨਾਂ ਨੇ ਕਈ ਵਾਰ ਇੱਕ ਨਾਲੇ ਕਈ ਵਾਰ ਇੱਕ ਥਾਂ ਤੇ ਜਾਣਾ ਹੁੰਦਾ ਆ, ਫਿਰ ਸੇਮ ਚੱਕੇ ਬੁਰੇ ਲੱਗਦੇ ਆ।
ਹੋਰ 'ਚ ਜਾਣਾ, ਅਸੀਂ ਆਪਣਾ ਬਦਲ ਕੇ ਲਿਜਾਵਾਂਗੇ। ਹਾਂ, ਇੱਕੋ ਜਿਹੇ ਚੱਕੀ ਫਿਰਦੀਆਂ ਨੇ।
ਫਿਰ ਮੈਂ ਡਿਫਰੈਂਟ ਆਰਡਰ ਕਰਕੇ ਦੇਤੇ ਤੇ ਆਹ ਚਾਚੀ ਜੀ ਲਈ ਪਰਸ ਮੰਗਾਇਆ ਸੀ।
ਹਾਂ,
ਅਸਲ ਦੇ ਵਿੱਚ ਜਿਹੜਾ ਮੈਂ ਕੈਨੇਡਾ ਤੋਂ ਲੈ ਕੇ ਆਈ ਸੀਗੀ, ਉਹ ਚਾਚੀ ਹੋਣਾ ਦੇ ਹਿਸਾਬ ਨਾਲ ਉਹ ਠੀਕ ਨਹੀਂ ਸੀਗਾ। ਇਹ ਇਹਨਾਂ ਲਈ ਇਹਨਾਂ ਨੂੰ ਜੇਬਾਂ
ਸਾਨੂੰ ਜ਼ਿਆਦਾ ਜੇਬਾਂ ਵਾਲਾ ਚਾਹੀਦਾ ਹੁੰਦਾ।
ਹਾਂ, ਉਹ ਤੇ ਤਾਂ ਜੇਬ
ਵਾਲਾ ਚਾਹੀਦਾ ਸੀ। ਜਿਹੜਾ
ਉਹ
ਹੈ ਨਹੀਂ ਸੀ।
ਮੰਮੀ ਨੂੰ ਲਿਆ ਕੇ ਦਿੱਤਾ ਸੀ,
ਅੱਜ ਕੱਲ੍ਹ ਉਹ ਝੋਲੇ ਵਾਂਗੂ ਹੁੰਦੇ ਨੇ ਜਿਹੜੇ ਕੋਈ ਚੱਕਦੇ
ਹਾਂ
ਜਿਹੜਾ ਮੈਂ ਮੰਮੀ ਨੂੰ ਲਿਆ ਕੇ ਦਿੱਤਾ ਸੀਗਾ, ਮੰਮੀ ਦੇ ਵੀ ਉਹ ਫਿੱਟ ਨਹੀਂ ਬੈਠਿਆ।
ਨੇ ਝੋਲਾ ਜਿਹਾ।
ਉਹਦੇ 'ਚ ਕੁਛ ਵੀ ਨਹੀਂ ਹੈਗਾ, ਇਕੱਲਾ ਹੀ ਉਹ ਆ ਵੀ ਸਾਈਡ ਤੇ ਇੱਕ ਜੇਬ ਤਾਂ ਲਾ ਦੋ ਕਮ ਸੇ ਕਮ, ਜਿਹਦੇ 'ਚ
ਬਸ ਉੱਪਰੋਂ ਐ ਥੈਲਾ ਹੀ ਆ।
ਹਾਂ, ਇੰਨਾ ਮਹਿੰਗਾ ਪਰਸ ਹੁੰਦਾ।
ਬੰਦਾ ਪੈਸੇ ਪਾ ਸਕੇ। ਖੋਲੂ ਬੰਦਾ ਸਾਰਾ ਕੁਝ ਥੱਲੇ ਜਾਊਗਾ।
ਉਹਦੇ ਕੁਛ ਵੀ ਨਹੀਂ ਹੈਗਾ, ਮੈਂ ਵੀ ਨਹੀਂ ਦੇਖਿਆ।
ਯਾਰ ਕੁਛ ਵੀ ਨਹੀਂ ਹੈਗਾ ਹਰਦੀਪ, ਇੱਕ ਜੇਬ ਤਾਂ ਹੋਵੇ।
ਉਹ ਸਿੱਧਾ ਹੀ ਉਹ ਸਿੱਧਾ ਐਂ
ਹਾਂਜੀ।
ਹਾਂ, ਉੱਤਰੋਂ ਕਿੰਨਾ ਸੋਹਣਾ।
ਲੱਗਦਾ ਆ, ਉਹਦੇ 'ਚ ਕੁਛ ਹੈਗਾ ਹੀ ਨਹੀਂ।
ਆ ਵੀ ਮੈਨੂੰ ਸੋਹਣਾ ਲੱਗਿਆ।
ਆਹ ਵਾਲਾ ਸੋਹਣੇ ਦਾ।
ਮੈਨੂੰ ਤਾਂ ਇਹ ਕਲਰ ਕੰਬੀਨੇਸ਼ਨ ਵੀ ਬਹੁਤ ਪਿਆਰੀ ਆ।
ਉਹ ਹੁਣ ਕੀ ਕਹਿੰਦੇ ਆ, ਹੁਣ ਮੈਨੂੰ ਵੀ ਇਹੀ ਸੋਹਣਾ ਲੱਗ ਰਿਹਾ ਆ। ਮੈਂ ਕਿਹਾ ਮੇਰੇ ਨਾਲ ਤਾਂ ਧੋਖਾ ਹੋ ਗਿਆ।
ਮੈਂ ਮੈਂ ਕਿਹਨੂੰ ਕਿਹਾ, ਮੈਂ ਕਿਹਾ ਹੁਣ ਮੇਰਾ ਪਰਸ ਨਾ ਕਿਤੇ ਗਾਂ ਪਹੁੰਚਾ ਦੀ।
ਹਾਂ, ਇਹ ਨਾ ਦੱਬ ਲਈ।
ਮੈਂ ਕਿਹਾ ਹੁਣ।
ਪਹਿਲਾਂ ਚਾਚੀ ਜੀ ਨੂੰ ਇੱਕ ਪਰਸ ਮੰਗਾ ਕੇ ਦਿੱਤਾ ਸੀਗਾ, ਉਹ ਫਿਰ ਅਸੀਂ ਮਾਸੀ ਜੀ ਨੂੰ ਦੇਤਾ, ਕਿਉਂਕਿ ਮਾਸੀ ਜੀ ਲਈ ਜਿਹੜਾ ਪਰਸ ਲੈ ਕੇ ਆਂਦਾ ਸੀਗਾ ਉਹ ਵੀ ਉਹਨਾਂ ਦੇ ਕਰਮਾਂ 'ਚ ਨਹੀਂ ਸੀਗਾ। ਇਹ ਕਈ ਜਾਣੇ ਕਹਿ ਰਹੇ ਸੀ ਤੁਸੀਂ ਗਿਫਟ ਦੇਖ ਕੇ ਲੈ ਕੇ ਆਉਣੇ ਸੀ, ਇਹ ਉਹ ਹਨਾ।
ਪੁਰਾਣੇ ਗਿਫਟ।
ਪੁਰਾਣੇ ਨਹੀਂ ਸੀ, ਪਹਿਲੀ ਗੱਲ ਤਾਂ ਜੀ ਗਿਫਟ ਪੁਰਾਣੇ ਨਹੀਂ ਸੀਗੇ, ਨਵੇਂ ਲੈ ਕੇ ਆਂਦੇ ਸੀ। ਦੂਜੀ ਗੱਲ ਦੇਖ ਕੇ ਕਿੰਨੇ ਵਾਰ ਵੀਡੀਓ 'ਚ ਦੱਸਿਆ, ਸਾਡਾ ਤਾਂ ਇੰਡੀਆ ਆਉਣ ਦੀ ਮਜਬੂਰੀ ਬਣੀ ਆ। ਅਸੀਂ ਤਾਂ ਇੱਕ ਤਰੀਕੇ ਨਾਲ ਐਮਰਜੈਂਸੀ ਟਿਕਟ ਲੈ ਕੇ ਆਏ ਆਂਗੇ, ਕਿਉਂਕਿ ਪਾਣੀ ਆ ਗਿਆ ਸੀਗਾ, ਕੋਈ ਆਪਸ਼ਨ ਨਹੀਂ ਸੀਗੀ। ਤੇ ਕਾਹਲੀ ਕਾਹਲੀ ਦੇ ਵਿੱਚ ਮੈਂ ਇੱਕੋ ਦਿਨ ਜਾ ਹੋਇਆ ਸੀ, ਉਹ ਵੀ ਮੈਂ ਆਪਣੀ ਫਰੈਂਡ ਨਾਲ ਗਈ ਸੀਗੀ, ਉਸ ਦਿਨ ਸ਼ਾਪਿੰਗ ਕਰਨਾ ਸੀ, ਕਾਹਲੀ ਕਾਹਲੀ ਦੇ ਵਿੱਚ ਸਮਾਨ ਚੱਕ ਕੇ ਆ ਗਏ ਸੀਗੇ।
ਆਪਾਂ ਨੇ ਕਿਸੇ ਤੋਂ ਕੀ ਲੈਣਾ, ਆਪਾਂ ਨੂੰ ਚੀਜ਼ ਵਧੀਆ ਲੱਗਣੀ ਚਾਹੀਦੀ ਆ।
ਹਾਂਜੀ।
ਹੂੰ
ਮੈਂ ਵੀ ਤਾਂ ਦੇਖ ਸਾਰਾ ਸਮਾਨ ਚੱਕ ਚੱਕ ਮਾਰਿਆ ਜਾਂਦਾ,
ਅੱਜ ਮੰਮੀ ਇਹਨੂੰ ਗਲ 'ਚ ਪਾਇਆ ਚੱਕ ਨਾ ਮਾਰਿਆ।
ਤਾਂ ਹੀ ਮੈਂ ਸਾਂਭ ਕੇ ਰੱਖੇ ਹੋਏ ਨੇ।
ਤੇ ਆਹ ਚਾਚੀ ਜੀ ਲਈ ਮੰਗਾਇਆ ਸੀਗਾ। ਇਹ ਅਸਲ ਦੇ ਵਿੱਚ ਮੰਮੀ ਤੇ ਚਾਚੀ ਦੀ ਉਹ ਪਸੰਦ ਸੀ, ਮੈਂ ਕਿਹਾ ਆਪਣੀ ਪਸੰਦ ਦਾ ਮੰਗਾ ਲਓ, ਬਾਅਦ ਵਿੱਚ ਥੋੜੇ
ਇਹ ਸਾਡੀ ਉਹ ਪਸੰਦ ਆ। ਹਮ।
ਨਹੀਂ, ਮੈਨੂੰ ਵੀ ਵਧੀਆ ਲੱਗਿਆ ਪਰਸ।
ਆ ਵਧੀਆ। ਹੁਣ ਹਰਦੀਪ ਕਿਤੇ ਨੂੰ ਜਾਣਾ, ਬਾਹਰਲੀ ਜੇਬ 'ਚ ਪੈਸੇ ਪਾਓ ਕਿਰਾਏ ਲਈ।
ਇਹਦੇ 'ਚ ਜਿੱਪਾਂ ਹੀ ਵਾਲੀਆਂ ਨੇ,
ਹੂੰ
ਹਾਂ,
ਪੰਗਾ ਇਹ ਆ ਕਿ ਹੁਣ ਇਹਦੇ 'ਚ
ਪਰਸ ਛੋਟਾ, ਜੀਬਾਂ ਜ਼ਿਆਦੇ ਨੇ।
ਨਹੀਂ ਬਹੁਤ ਸੋਹਣਾ, ਅਲੱਗ-ਅਲੱਗ ਚੀਜ਼ ਪਾਈ ਹੋਊਗੀ, ਬੰਦੇ ਨੂੰ ਪਤਾ।
ਨਾਲੇ ਹਾਂ ਜ਼ਿਆਦਾ ਵੱਡਾ।
ਮੰਮੀ ਕਹਿੰਦੇ ਪਹਿਲਾਂ ਕਹਿੰਦੇ ਇਹਦੇ ਨਾਲ ਦਾ ਹੀ ਮੈਨੂੰ ਮੰਗਾ ਦੇ, ਫਿਰ ਕਹਿੰਦੇ ਇਹਨਾਂ ਨੇ ਸਲਾਹ ਜੀ ਕੀਤੀ, ਕਹਿੰਦੇ ਨਹੀਂ ਸੇਮ ਜੇ ਤਾਂ ਕੀ ਕਰਨੇ ਆ, ਵੀ ਕਈ ਵਾਰ ਬੰਦਾ ਇੱਕੋ ਜਿਹਾ।
ਅਸੀਂ ਚੇਂਜ ਕਰਕੇ ਵੀ ਲਿਜਾ ਸਕਦੇ
ਹਾਂ।
ਆ ਚਾਕਲੇਟ ਰਾਜਦੀਪ ਲਈ ਨੇ।
ਹਾਂ।
ਇਹ ਇੰਡੀਆ ਵਾਲੇ ਹੀ ਨੇ ਪਰ।
ਹਾਂ, ਚਾਕਲੇਟ ਰਾਜਦੀਪ ਨੇ।
ਉਹ ਵੀ ਤਾਂ ਸੇਮ ਹੀ ਹੁੰਦੇ ਆ, ਉਹ ਸੇਮ ਹੀ ਨੇ।
ਹਾਂ, ਚਾਕਲੇਟ ਤਾਂ ਸੇਮ ਹੀ ਹੁੰਦਾ, ਮਿੱਠਾ ਹੀ ਆ।
ਤੇ ਜਿਹੜੇ ਉੱਥੋਂ ਲੈ ਕੇ ਆਂਦੇ ਸੀਗੇ, ਉਹਨਾਂ ਭੈ ਵੀਰੇ ਉਹਨਾਂ ਨੂੰ ਦਿੱਤੇ ਸੀਗੇ ਕਾਫੀ ਸਾਰੇ।
ਤੇ ਹੋਰ ਵੀ ਬਾਕੀ ਵੰਡੇ ਗਏ ਉਹ।
ਉੱਦਾਂ ਮਤਲਬ ਵੰਡਤੇ ਸੀਗੇ, ਕੁਛ ਕੁ ਰਿਸ਼ਤੇਦਾਰੀਆਂ 'ਚ ਦੇ ਤੇ ਸੀਗੇ, ਬਾਕੀ ਉਹਨਾਂ ਨੂੰ ਦੇਤੇ ਸੀਗੇ। ਤੇ ਰਾਜਦੀਪ ਕਹਿੰਦਾ ਤੇ ਮਨੂ ਹੋਣੀ ਕਹਿੰਦੇ ਸਾਡਾ ਇੰਡੀਆ ਵਾਲੇ ਚਾਕਲੇਟਾਂ ਨਾਲ ਹੀ ਕੰਮ ਸਰ ਜੂਗਾ, ਸਾਨੂੰ ਇੰਡੀਆ ਵਾਲੀ ਲੈ ਕੇ ਦੇ ਦਿਓ। ਮੈਂ ਸਾਂਝ ਨੂੰ ਮੈਂ ਪਹਿਲਾਂ ਵੀ ਭੇਜਤੇ ਸੀਗੇ ਤੇ ਹੁਣ ਵੀ ਸਾਂਝ ਨੂੰ ਭੇਜ ਦੇਣੇ ਹੈਗੇ। ਤੇ ਆਹ ਰਾਜਦੀਪ ਕਹਿੰਦਾ ਮੈਨੂੰ ਇੰਡੀਆ ਲਿਆ ਦਿਓ। ਵੈਸੇ ਰਾਜਦੀਪ ਅੱਜ ਕੱਲ੍ਹ ਘੱਟ ਮਿੱਠਾ ਖਾਂਦਾ ਆ, ਡਾਈਟਿੰਗ ਤੇ ਆ ਅਸੀਂ।
ਡਾਈਟਿੰਗ ਤੇ ਨੇ ਦੋਨੇ, ਦੋਨੇ ਜਾਣੇ ਡਾਈਟਿੰਗ ਤੇ ਨੇ।
ਉਹਦੀ ਭਾਬੀ ਵੀ ਡਾਈਟਿੰਗ ਤੇ ਆ।
ਮਿੱਠਾ ਆਉਂਦਾ ਹੀ ਬਹੁਤ ਆ ਘਰੇ।
ਕੀ ਕਰੇ
ਡੱਬਿਆ ਰੱਖੜੀ ਕਰਕੇ ਡੱਬੇ ਡੁੱਬੇ ਕਿੰਨਾ ਕੁਛ ਆ ਗਿਆ।
ਘਰੇ ਵਾਲਾ ਮਿੱਠਾ ਤਾਂ ਅਸੀਂ ਹਜੇ ਇੰਨਾ ਖਾ ਨਹੀਂ ਰਹੇ ਹੈਗੇ, ਜਦੋਂ ਕਿਤੇ ਆ ਜਾਈਦਾ ਆ ਫਿਰ ਖਾ ਹੋ ਜਾਂਦਾ ਆ।
ਉੱਥੇ ਵੀ ਮਿੱਠਾ ਹੀ ਹੁੰਦਾ, ਤਲੀਆਂ ਹੋਈਆਂ ਚੀਜ਼ਾਂ ਹੁੰਦੀਆਂ ਨੇ,
ਹੁਣ ਤਾਂ ਜਿੱਦਾਂ ਦੇ ਤੁਸੀਂ ਆਏ ਹੋ ਆ ਮਿੱਠਾ ਆਈ ਹੋ ਜਾਂਦਾ,
ਆ ਹੀ ਬਹੁਤ ਰਿਹਾ।
ਉਦੋਂ ਤਾਂ ਮਿੱਠਾ ਹੀ ਮਿੱਠਾ ਚੱਲਦਾ।
ਮੈਂ ਤਾਂ ਘਰੇ ਵੀ ਖਾਂਦਾ ਗੁਲਾਬ ਗੁਲਾਬ।
ਡੱਬੇ ਹੀ ਡੱਬੇ ਪਏ ਆ।
ਜਦੋਂ ਤਾਂ ਬੰਦੇ ਦਾ ਜੀ ਕਰ ਰਿਹਾ ਹੁੰਦਾ ਉਦੋਂ ਆਉਂਦਾ ਨਹੀਂ, ਜਦੋਂ ਬੰਦਾ ਸੋਚਦਾ ਕਿ ਹੁਣ ਖਾਣਾ ਨਹੀਂ ਉਦੋਂ ਮਿੱਠਾ ਆ ਜਾਂਦਾ।
ਹੂੰ
ਹੁਣ ਕੀ ਕਰੇ।
ਹੁਣ ਉਹ ਗੁਲਾਬ ਜਾਮਣ ਪਈ ਡੱਬੇ, ਮੈਨੂੰ ਆਂਦਾ ਵੀ ਯਾਰ ਇਹ ਖਰਾਬ ਹੋ ਜਾਣਗੇ, ਇਹਨਾਂ ਨੂੰ ਖਾ ਲਈਏ। ਐਂ ਬੰਦਾ ਮਿੱਠਾ ਖਾ ਜਾਂਦਾ ਕਿੰਨਾ।
ਇੱਕ ਕੀ ਕਈ ਵਾਰ ਉੱਥੋਂ ਆਉਂਦੀਆਂ ਹੁੰਦੀਆਂ ਨੇ ਜਿਹੜੀਆਂ ਗੁਲਾਬ ਜਾਮਣਾਂ ਜ਼ਿਆਦਾ ਪਸੰਦ ਹੁੰਦੀਆਂ ਨੇ ਨਾ ਜਿਹੜੀ ਸ਼ੌਪ ਦੀਆਂ, ਉਹ ਉੱਥੋਂ ਆ ਜਾਂਦੀਆਂ ਨੇ, ਫਿਰ ਬੰਦਾ ਖਾ ਲੈਂਦਾ ਆ।
ਹੂੰ ਖਾ ਲੈਂਦੇ।
ਚਲ ਆਪਾਂ ਚੱਲੀਏ, ਲੇਟ ਹੁੰਨੇ ਆ ਆਪਾਂ।
ਚਲੋ ਜੀ। ਇਹ ਕੀ ਕਹਿੰਦੇ ਆ, ਜੇ ਕਿਸੇ ਨੂੰ ਨਾ ਪਰਸ ਪਸੰਦ ਆਵੇ, ਉਤਲਾ ਉਤਲਾ ਦੇੜ ਕੇ ਥੱਲਾ ਕਾਲੇ ਵਾਲਾ ਵੀ ਹਿੱਸਾ ਰੱਖਿਆ ਜਾ ਸਕਦਾ ਆ।
ਨਹੀਂ ਤੂੰ ਬਹਿ ਜਾ, ਪਹਿਲੇ ਪਰਸ ਖਰਾਬ ਕਰਦੇ ਸਾਡਾ, ਕਾਲਾ ਕੱਢ ਦੇ ਥੱਲਿਓ।
ਹਾਂ, ਇੰਨਾ ਸੋਹਣਾ।
ਇੰਨਾ ਸੋਹਣਾ ਪਰਸ ਆ।
ਯਾਰ ਘੈਂਟ ਆ। ਮੈਂ ਮੈਂ ਵੀ ਸੋਚ ਰਹੀ ਸੀਗੀ ਕਿ ਮੈਂ ਵੀ ਇਹਦੇ ਨਾਲ ਦਾ ਹੀ ਮੰਗਾ ਲੈਣੀ ਹੈਗੀ, ਫਿਰ ਮੈਂ ਕਿਹਾ ਚਾਚੀ ਤੋਂ ਮੰਗ ਲਿਆ ਕਰਾਂਗੇ,
ਆਹੋ, ਇੱਕ ਦੂਜੇ ਤੋਂ ਮੰਗ ਕੇ ਲੈ ਜਾਇਆ ਕਰੋ।
ਇੰਡੀਆ 'ਚ ਸਰ ਜਾਣਾ ਜਿੰਨੇ ਦੇ। ਚਾਚੀ ਬੋਲੇ ਨਹੀਂ।
ਲੈ ਜੀ, ਤਾਂ ਇਹ ਤੂੰ ਹੀ ਰੱਖ ਲੈ, ਕੀ ਆ।
ਹਾਂ ਹਾਂ, ਸਾਨੂੰ ਕੀ ਆ,
ਆ ਤੂੰ ਹੀ ਰੱਖ ਲਾ ਲਾ ਸੁਲਾ ਨਾ ਮਾਰ।
ਇਹ ਰੱਖ ਵੀ ਲੈਣਾ, ਰਹਿਣ ਦੇ।
ਚਾਚੀ ਕਹਿੰਦੇ ਪਹਿਲਾਂ ਵੀ ਮੈਂ ਚਾਚੀ ਦੇ ਦੋ ਪਰਸ ਰੱਖੇ ਹੋਏ।
ਰੱਖਿਆ ਨਾ, ਮੇਰਾ ਪਰਸ ਮਾਰ ਜਾਂਦੀ ਆ ਹਰੇਕ ਵਾਰੀ।
ਉਹ ਮੈਂ ਜੀ ਆਪਣਾ
ਪਹਿਲਾਂ ਵਾਲਾ ਵੀ ਰੱਖਿਆ।
ਪਹਿਲਾਂ ਉਹ ਪਾਕਿਸਤਾਨ ਵਾਲਿਆਂ ਨੇ
ਪਹਿਲਾਂ ਉਹਨਾਂ ਵਾਲਾ ਪਾਕਿਸਤਾਨੀ ਵਾਲਾ
ਪਹਿਲਾਂ ਮੈਂ ਪਾਕਿਸਤਾਨੀ ਵਾਲਾ ਰੱਖ
ਅੱਛਾ, ਉਹ ਬੜਾ ਸੋਹਣਾ, ਉਹਦੇ ਉਹ
ਉਹ ਟੁੱਟ ਗਿਆ।
ਲਿਆ।
ਮੈਂ ਰੱਖਣ ਨੂੰ ਫਿਰਦਾ ਸੀ, ਉਹ ਮੁੰਡੇ ਵੀ ਰੱਖ ਸਕਦੇ ਸੀ, ਬੜਾ ਸੋਹਣਾ ਸੀਗਾ।
ਹਾਂ ਹਾਂ, ਫਿਰ
ਪਹਿਲਾਂ ਮੈਂ ਉਹ ਰੱਖਿਆ, ਫਿਰ ਮੈਂ ਜਿਹੜਾ ਕੈਨੇਡਾ ਤੋਂ ਲੈ ਕੇ ਆਈ ਉਹ ਫਿਰ ਮੈਂ ਰੱਖਿਆ, ਕਿਉਂਕਿ ਉਹ ਮੈਨੂੰ ਲੱਗਿਆ ਕਿ ਉਹਨਾਂ ਦੇ ਚੱਕਣੇ ਵਾਲਾ ਨਹੀਂ, ਬਾਹਲਾ ਛੋਟਾ ਜਿਹਾ ਸੀਗਾ,
ਉਹ ਛੋਟਾ, ਉਹ ਆ ਠੀਕ ਆ।
ਹਾਂ, ਆ ਠੀਕ ਹੈ।
ਜੇਬਾਂ ਇਹਦੇ ਫੋਨ ਨਹੀਂ ਸੀ ਪੈਂਦਾ, ਉਹ ਫਿਰ ਮੈਂ ਰੱਖ ਹੀ ਲਿਆ।
ਹੂੰ
ਮੈਂ ਕਿਹਾ ਚੱਲ ਕਿਸੇ ਹੋਰ ਨੂੰ ਦਿੱਤਾ ਜਾਂਦਾ, ਚਲੋ ਉਹ ਰੱਖ ਲਿਆ। ਫਿਰ ਮੈਂ ਕਿਹਾ ਇਹਨਾਂ ਦੇ ਸਾਈਜ਼ ਦੇ ਹਿਸਾਬ ਤੇ ਮੰਮੀ ਹੁਣਾਂ ਨੂੰ ਵੱਡੇ ਵਾਲੇ ਚਾਹੀਦੇ ਹੁੰਦੇ ਥੋੜੇ, ਸਮਾਨ ਸਮੂਨ ਪਾ ਕੇ ਲੈ ਆ।
ਹੂੰ
ਚਲੋ ਤੁਰੋ ਫਿਰ, ਤੁਸੀਂ ਲੇਟ ਹੁੰਨੇ ਹੋ।
ਫਿਰ ਕਈ
ਰਾਜਦੀਪ, ਲਓ ਆਪਣੇ
ਨਾਲੇ
ਚਲੋ ਬਈ,
ਚਾਕਲੇਟ।
ਨਾਲੇ ਜਦੋਂ ਨਾਲੇ ਜਦੋਂ ਮੰਮੀ ਹੋਣਾ, ਮੈਂ ਕਿਹਾ ਨਾਲੇ ਜਦੋਂ ਮੰਮੀ ਹੋਣਾ ਨੇ ਵਿਆਹ ਤੇ ਜਾਣਾ ਹੁੰਦਾ ਨਾ, ਉੱਥੋਂ ਮਠਿਆਈ ਪਾ ਕੇ ਲਿਆਉਂਦੀਆਂ ਹੁੰਦੀਆਂ ਨੇ,
ਬਹੁਤ ਸੋਹਣਾ ਪਰਸ ਆ, thank you, ਧੰਨਵਾਦ ਦੇਣ ਲਈ।
ਮਠਿਆਈ ਕਦੇ ਨਹੀਂ ਲਿਆਂਦੀ, ਪੌਪਕੌਰਨ ਪੌਪਕੌਰਨ ਲਿਆਉਣੇ ਹੁੰਦੇ ਆ, ਉਹ ਵੀ ਰਾਜਦੀਪ ਛੋਟਾ ਹੁੰਦਾ ਸੀ।
ਨਾਮ ਕਰਦੀ ਆ, ਝੂਠ ਬੋਲਦੀ ਆ। ਹਾਂ, ਹੁਣ ਤਾਂ ਕਦੇ ਨਹੀਂ ਲਿਆਂਦੇ।
ਤਾਂ ਲੈ ਕੇ ਦਿੱਤਾ।
ਫਿਰ ਇਹ ਤੋਂ ਬੜਾ ਲੈ ਲੈਣਾ ਸੀ ਥੋੜਾ ਜਿਹਾ।
ਹੁਣ ਨਹੀਂ ਚ ਪੈ ਜਾਇਆ ਕਰਨੀਆਂ ਦੋ ਤਿੰਨ ਬਰਫੀ ਦੇ ਪੀਸ ਆ ਜਾਇਆ
ਇਹ ਛੋਟਾ ਮਠਿਆਈ ਲਈ।
ਬਰਫੀ ਤਾਂ ਤੂੰ ਖਾਂਦੇ ਨਹੀਂ, ਤੂੰ ਤਾਂ ਗੁਲਾਬ ਜਾਮਣਾ ਖਾਂਦੀ।
ਕਰਨਗੇ। ਨਹੀਂ ਕੋਈ ਨਾ, ਹੁਣ ਜ਼ਰੂਰੀ ਥੋੜੀ ਘਰ ਚ ਮੈਂ ਹੀ ਥੋੜੀ ਆ, ਹੋਰ ਵੀ ਕਿੰਨੇ ਜਾਣੇ ਨੇ ਕੋਈ ਖਾ ਲੈਣ।
ਹੂੰ
ਚੱਲ ਖੜੀ ਹੋ, ਚੱਲੀਏ।
ਚਲੋ ਜੀ।
ਚਲੋ।
ਫਟਾਫਟ ਜਾ।
ਬੈਸਟ ਰੇਡਰ ਵੀ ਆਪਾਂ ਹੀ ਆ ਜੀ, ਬੈਸਟ ਜਾਫੀ ਵੀ ਆਪਾਂ ਹੀ ਆ। ਇਹ ਮੈਨੂੰ ਪਤਾ ਨਹੀਂ ਕਿਉਂ ਦੇ ਦਿਆ, ਨਾ ਮੈਂ ਕੋਈ ਰੇਡ ਪਈ ਹੈ, ਨਾ ਮੈਂ ਕੋਈ ਜੱਫਾ ਲਾਇਆ, ਪਰ ਪਿੰਡ ਵਾਲੇ ਕਹਿੰਦੇ ਪਿਆਰ ਸਤਿਕਾਰ ਦੇ ਵਿੱਚ। ਸੋ ਮੈਨੂੰ ਜੀ ਇੱਕ ਟਰਾਫੀ ਮਿਲੀ ਆ, ਇੱਕ ਸਾਡੇ ਭਾਣਜੇ ਦੀ ਆ। ਉਹਦੇ ਉਹਦਾ ਤਾਂ ਚਲੋ ਬਹੁਤ ਯੋਗਦਾਨ ਸੀਗਾ ਉਰੇ, ਉਹਦਾ ਸਾਰਾ ਕੁਝ ਤਾਂ ਮੈਂ ਤਾਂ ਅੱਗੇ ਬੈਠਾ ਦੇਖ ਹੀ ਰਿਹਾ ਸੀਗਾ। ਮੈਨੂੰ ਐਜ਼ ਆ ਇਹਨਾਂ ਨੇ ਥੋੜਾ ਜਿਹਾ ਚੀਫ ਗੈਸਟ ਬਣਾ ਲਿਆ, ਮੈਨੂੰ ਬੜਾ ਅਜੀਬ ਲੱਗਿਆ। ਮਾਈਕ ਤੇ ਵੀ ਨਾਮ ਲੈਂਦੇ ਸੀਗੇ ਨਾ, ਬੋਲਦੇ ਸੀਗੇ, ਤਾਂ ਮੈਨੂੰ ਬੜਾ ਅਜੀਬ ਲੱਗਦਾ ਸੀਗਾ। ਤੇ thank you ਜੀ ਰਾਈਆਂ ਪਿੰਡ ਵਾਲਿਆਂ ਦਾ। ਤੇ ਬਾਕੀ ਤੁਸੀਂ ਵੀਡੀਓ ਦੇ ਵਿੱਚ ਅੱਗੇ ਦੇਖੋਗੇ ਵੀ ਟੂਰਨਾਮੈਂਟ ਬਾਰੇ ਇਨਫੋਰਮੇਸ਼ਨ। ਅੱਜ ਆਪਾਂ ਆਏ ਹੋਏ ਆ ਪਿੰਡ ਰਾਈਆਂ ਦੇ ਵਿੱਚ। ਇਹ ਪਿਛਲੇ ਐਤਵਾਰ ਦੀ ਗੱਲ ਆ, ਮੇਰੀ ਭੈਣ ਦਾ ਮੁੰਡਾ ਮੇਰਾ ਭਾਣਜਾ ਆਇਆ ਸੀਗਾ ਤੇ ਸਾਡੇ ਘਰੇ ਆਇਆ ਰੱਖੜੀ ਵਾਲੇ ਦਿਨ, ਤੇ ਇਹ ਕਹਿੰਦਾ ਬਸ ਜੀ ਮੈਂ ਮੁੜ ਕੇ ਜਾਣਾ ਵਾ। ਮੈਂ ਕਿਹਾ ਕੀ ਹੋ ਗਿਆ? ਕਹਿੰਦਾ ਸਾਡੇ ਪਿੰਡ ਹੀ ਕਬੱਡੀ ਦਾ ਟੂਰਨਾਮੈਂਟ ਚੱਲਦਾ ਵਾ। ਇਹ ਕਹਿੰਦਾ ਮੈਂ ਤਾਂ ਬਸ ਰੇਡ ਪਾਉਣ ਹੀ ਆਇਆ, ਮੈਂ ਤੁਹਾਨੂੰ ਜੱਫਾ ਲਾਉਣ ਨਹੀਂ ਦੇਣਾ। ਪਰ ਉਦਣ ਇਹਨੂੰ ਜੱਫਾ ਲੱਗ ਗਿਆ ਕਿਉਂਕਿ ਕੁਦਰਤੀ ਮੀਂਹ ਪੈਣ ਲੱਗ ਗਿਆ। ਇੱਥੋਂ ਫੋਨ ਚੱਲੀ ਗਿਆ ਵੀ ਹੁਣ ਰਹਿਣ ਦੇ, ਤੂੰ ਰਿਸ਼ਤੇਦਾਰੀ 'ਚ ਰੁਕ ਜਾ, ਵੀ ਇੱਥੇ ਤਾਂ ਮੀਂਹ ਆ ਗਿਆ। ਤਾਂ ਮਨ ਵੀ ਥੋੜਾ ਜਿਹਾ ਉਦਾਸ ਹੋਇਆ, ਪਰ ਇਹ ਰੁਕ ਹੀ ਗਿਆ ਉੱਥੇ। ਤੇ ਫਿਰ ਮੈਨੂੰ ਹੋਰ ਇਹ ਤੋਂ ਪਤਾ ਲੱਗਿਆ ਵੀ ਇਹ ਇੱਕ ਸੰਡੇ ਨਹੀਂ ਹੁੰਦਾ ਜੀ, ਹਰੇਕ ਸੰਡੇ ਹੁੰਦਾ ਵਾ। ਤੇ ਕਾਫੀ ਜ਼ਿਆਦਾ ਟੀਮਾਂ ਉਰੇ ਆਉਂਦੀਆਂ ਨੇ, ਛੋਟੇ ਬੱਚਿਆਂ ਤੋਂ ਲੈ ਕੇ ਓਪਨ ਦੇ ਵਿੱਚ ਮੈਚ ਕਰਵਾਏ ਜਾਂਦੇ ਨੇ। ਤੇ ਆਪਾਂ ਜਿਹੜੀ ਜ਼ਿਆਦਾ ਇਨਫੋਰਮੇਸ਼ਨ ਆ ਉਹ ਪਿੰਡ ਵਾਲਿਆਂ ਤੋਂ ਲੈਂਦੇ ਆ, ਕਿਉਂਕਿ ਉਹਨਾਂ ਨੇ ਐਡਾ ਬੜਾ ਜਿਹੜਾ ਉਪਰਾਲਾ ਕੀਤਾ ਵਾ, ਸੋ ਬੱਚਿਆਂ ਨੂੰ ਖੇਡਾਂ ਦੇ ਨਾਲ ਜੋੜਨਾ ਤਾਂ ਜੋ ਹੋਰ ਗਲਤ ਆਦਤਾਂ ਨਸ਼ਿਆਂ ਤੋਂ ਦੂਰ ਰਹਿ ਸਕਣ। ਸੋ ਮਾੜਾ ਜਿਹਾ ਦੱਸਣਗੇ ਜੀ ਕਿ ਕਿਸ ਤਰ੍ਹਾਂ ਇਹ ਟੂਰਨਾਮੈਂਟ ਹੁੰਦਾ, ਕਿੱਦਣ ਕਿੱਦਣ ਹੁੰਦਾ, ਐਂਟਰੀ ਬਾਰੇ ਸਾਰਾ ਕੁਝ ਇੱਕ ਵਾਰ ਮਾੜਾ ਜਿਹਾ ਦੱਸ ਦਿਓ।
ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਇਹ ਜੀ ਅਸੀਂ ਪੰਜਵੇਂ ਮਹੀਨੇ ਦੇ ਫਸਟ ਐਤਵਾਰ ਤੋਂ ਸਟਾਰਟ ਕਰਦੇ ਹਾਂ। ਹਰੇਕ ਸੰਡੇ ਇਹ ਸਾਡੇ ਮੈਚ ਹੁੰਦੇ ਨੇ ਪੈਂਤੀ ਕਿਲੋ ਪਚਵੰਜਾ ਤੇ ਕਲੱਬ ਦੇ। ਜਲੰਧਰ ਜ਼ਿਲ੍ਹੇ ਤੋਂ, ਫਗਵਾੜੇ ਤੋਂ, ਦੂਰੋਂ ਦੂਰੋਂ ਸਾਡੇ ਟੀਮਾਂ ਕਲੱਬ ਦੀਆਂ ਓਪਨ ਦੀਆਂ ਪਹੁੰਚਦੀਆਂ ਨੇ। ਇਹਦੇ 'ਚ ਇੱਕ ਇੰਟਰਨੈਸ਼ਨਲ ਖਿਡਾਰੀ ਜਿਹੜੇ ਬਾਹਰ ਖੇਡਦੇ ਨੇ, ਉਹਨਾਂ 'ਤੇ ਰੋਕ ਆ ਵੀ ਉਹ ਨਹੀਂ ਖੇਡ ਸਕਦੇ, ਬਾਕੀ ਸਾਰੇ ਖਿਡਾਰੀ ਖੇਡਦੇ ਨੇ। ਹਰ ਇੱਕ ਮਹੀਨੇ ਦੇ ਆਖਰੀ ਸੰਡੇ ਮੈਂ ਆਪਣੇ ਕੋਚ ਸ੍ਰੀ ਦੇਵੀ ਦਿਆਲ ਜੀ ਸਾਹਿਬ ਦੀ ਯਾਦਗੀਰੀ ਦੇ ਵਿੱਚ ਉਹਨਾਂ ਦੇ ਨਾਂ 'ਤੇ ਅਸੀਂ ਟੂਰਨਾਮੈਂਟ ਕਰਾਉਂਦੇ ਹਾਂ। ਅਤੇ ਬਾਕੀ ਇੱਕ ਚੀਜ਼ 'ਚ ਅਸੀਂ ਕਾਮਯਾਬ ਵੀ ਹੋਏ ਹਾਂ। ਸਾਨੂੰ ਦੇਖ ਕੇ ਹੁਣ ਸਾਡੇ ਇਲਾਕੇ ਦੇ ਕੀ ਆਲੇ ਦੁਆਲੇ ਵੀ ਬਹੁਤ ਟੂਰਨਾਮੈਂਟ ਗਰਮੀ 'ਚ ਹੋਣ ਲੱਗ ਪਏ, ਜਿਹੜੇ ਅੱਗੋਂ ਤੋਂ ਇੱਕ ਸਾਲ ਪਿੱਛੋਂ ਕੋਈ ਟੂਰਨਾਮੈਂਟ ਨਹੀਂ ਸੀ ਹੁੰਦਾ। ਇਸ ਚੀਜ਼ ਦੇ ਵਿੱਚ ਹੁਣ ਸਾਨੂੰ ਦੇਖ ਕੇ ਹੋਰ ਵੀ ਕਰਾਉਂਦੇ ਨੇ। ਸਾਰੇ ਖਿਡਾਰੀ ਦੇ ਬੱਚੇ ਇਹ ਚੀਜ਼ ਨੂੰ ਬਹੁਤ ਸਰਾਹੁੰਦੇ ਨੇ ਵੀ ਹਾਂ ਠੀਕ ਆ, ਇਹ ਸਾਡਾ ਯੋਗ। ਬਾਕੀ ਸਾਨੂੰ ਭੈਣ ਖੜੀ ਆ, ਤੁਹਾਨੂੰ ਇਹ ਦੱਸੋ।
ਸਤਿ ਸ਼੍ਰੀ ਅਕਾਲ ਸਾਰਿਆਂ ਨੂੰ। ਮੈਂ ਅਨੂਪ ਸ਼੍ਰੀ ਕੋਚ ਸਾਹਿਬ ਦੇਵੀ ਦਿਆਲ ਜੀ ਦੀ ਬੇਟੀ। ਪਹਿਲਾਂ ਤਾਂ ਮੈਂ ਸਾਰੇ ਪਿੰਡ ਵਾਲਿਆਂ ਦਾ ਤੇ ਮੈਨੇਜਮੈਂਟ ਦਾ ਧੰਨਵਾਦ ਕਰਨਾ ਚਾਹੂੰਗੀ ਜਿਨ੍ਹਾਂ ਨੇ ਉਪਰਾਲਾ ਕੀਤਾ, ਕਿਉਂਕਿ ਮੈਨੂੰ ਲੱਗਦਾ ਬੱਚਿਆਂ ਨੂੰ ਕਬੱਡੀ 'ਚ ਜੋੜਨਾ ਇਸ ਏਜ 'ਚ ਇੱਕ ਸਾਰੇ ਸਾਰੀਆਂ ਸਾਰੇ ਇਸ ਲੈਵਲ ਤੇ ਨਹੀਂ ਕਰ ਰਹੇ ਆ, ਸੋ ਇਹ ਬਹੁਤ ਚੰਗਾ ਉਪਰਾਲਾ ਹੈ ਜਿੱਥੇ ਡਿਫਰੈਂਟ ਏਜਸ ਤੇ ਡਿਫ- ਦੇ ਬੱਚੇ ਖੇਡਦੇ ਆ। ਤੇ ਇੱਕ ਹੋਰ ਗੱਲ, ਜਿਹੜਾ ਸੀਜ਼ਨ, ਜਿਵੇਂ ਕਿ ਕੋਚ ਸਾਹਿਬ ਨੇ ਕਿਹਾ ਕਿ ਇਸ ਸੀਜ਼ਨ 'ਚ ਆਪਣੇ ਗਰਮੀਆਂ 'ਚ ਬਾਹਲੇ ਟੂਰਨਾਮੈਂਟ ਨਹੀਂ ਹੁੰਦੇ, ਜੇ ਆਪਾਂ ਪ੍ਰੈਕਟਿਸ ਛੱਡ ਦਾਂਗੇ ਫਿਰ ਆਪਾਂ ਕਿਤੇ ਨਾ ਕਿਤੇ ਗੈਪ ਪੈ ਜਾਂਦਾ। ਉਹ ਬਹੁਤ ਚੰਗਾ ਉਪਰਾਲਾ ਹੈ ਕਿ ਕੰਟੀਨਿਊਟੀ ਹੈਗੀ ਹੈ ਵੀ ਬੱਚੇ ਖੇਡਦੇ ਆ ਤੇ ਕੰਪੀਟੀਸ਼ਨ ਵੀ ਹੁੰਦੇ ਆ, ਉਹਦੇ ਨਾਲ ਚੰਗੀ ਭਾਵਨਾ ਬਣੀ ਰਹਿੰਦੀ ਹੈ। ਇੱਕ ਹੋਰ ਗੱਲ ਜਿਹੜੀ ਮੈਂ ਨੋਟਿਸ ਕੀਤੀ ਹੈ, ਜਿਵੇਂ ਆਪਾਂ ਸਾਰੇ ਕੋਸ਼ਿਸ਼ ਕਰਦੇ ਆ ਵੀ ਬੱਚਿਆਂ ਨੂੰ ਡਰੱਗਸ ਤੋਂ ਦੂਰ ਰੱਖੀਏ, ਉਹ ਇਹ 'ਚ ਇਹ 'ਚ ਬਹੁਤ ਸਾਥ ਦੇ ਰਹੇ ਆ ਤੇ ਸਾਰੀ ਸਾਰੀ ਹੀ ਇਲਾਕੇ ਦੇ ਸਾਰੇ ਹੀ ਇਹੀ ਕੋਸ਼ਿਸ਼ ਕਰ ਰਹੇ ਆ ਕਿ ਬੱਚਿਆਂ ਨੂੰ ਆਪਾਂ ਸਹੀ ਸੇਧ ਦਈਏ, ਤੇ ਉਹਨਾਂ ਕਰਕੇ ਮੈਂ ਸਾਰਿਆਂ ਦਾ ਧੰਨਵਾਦ ਕਰਨਾ ਚਾਹੂੰਗੀ ਤੇ ਇਸ ਲਈ ਵੀ ਧੰਨਵਾਦ ਕਰਨਾ ਚਾਹੂੰਗੀ ਕਿ ਇਹਨਾਂ ਨੇ ਮਹੀਨੇ ਦਾ ਲਾਸਟ ਸੰਡੇ ਜਿਹੜਾ ਹੈ ਉਹ ਪਾਪਾ ਨੂੰ ਡੈਡੀਕੇਟ ਕੀਤਾ। ਵੈਸੇ ਤਾਂ ਉਹ ਇਹ ਕਬੱਡੀ 'ਚ ਇਹਨਾਂ ਦਾ ਸਾਥ ਇਹ ਜ਼ਿਆਦਾ ਰਿਹਾ ਹੈ ਤੇ ਇਸ ਲਈ ਮੈਂ ਧੰਨਵਾਦ ਕਰਨਾ ਚਾਹੂੰਗੀ ਮੈਨੇਜਮੈਂਟ ਦਾ ਕਿ ਉਹਨਾਂ ਨੇ ਪਾਪਾ ਦੇ ਨਾਂ ਤੇ ਸੰਡੇ ਡੈਡੀਕੇਟ ਕੀਤਾ ਹੈ, ਜਿਸ ਕਰਕੇ ਮੈਨੂੰ ਇੱਥੇ ਆਉਣ ਦਾ ਮੌਕਾ ਮਿਲਦਾ ਹੈ ਤੇ ਸਾਰਿਆਂ ਨੂੰ ਮਿਲਣ ਦਾ ਮੌਕਾ ਮਿਲਦਾ ਹੈ। ਸੋ ਧੰਨਵਾਦ ਤੁਹਾਡਾ ਸਭ ਦਾ, thank you.
ਤੇ ਜੀ ਮੈਂ ਜਦੋਂ ਮੈਚ ਚੱਲਦੇ ਸੀਗੇ ਉਦੋਂ ਇੱਕ ਹੋਰ ਕਮੈਂਟਰੀ ਦੇ ਵਿੱਚ ਗੱਲ ਸੁਣੀ ਜੋ ਨਸ਼ਿਆਂ ਬਾਰੇ ਸੀਗੀ ਵੀ ਜੇ ਕੋਈ ਨੌਜਵਾਨ ਨਸ਼ੇ ਛੱਡਣਾ ਚਾਹੁੰਦਾ ਤਾਂ ਤੁਸੀਂ ਉਹਦੀ ਕਿਸ ਤਰੀਕੇ ਨਾਲ ਹੈਲਪ ਕਰ ਸਕਦੇ ਹੋ, ਉਹਦੇ ਬਾਰੇ ਮਾੜਾ ਜਿਹਾ ਦੱਸੇਂਗੇ ਇੱਕ ਵਾਰ?
ਹਾਂਜੀ, ਅਸੀਂ ਜੀ ਉਹਦੀ ਹੈਲਪ ਇਹ ਸੋਚਿਆ, ਸਾਰੀ ਕਬੱਡੀ ਲੀਗ ਫੈਡਰੇਸ਼ਨ ਨੇ ਜਿੰਨੇ ਵੀ ਇੱਥੇ ਸਾਡੇ ਮੇਰੇ ਮੋਢੇ ਨਾਲ ਮੋਢਾ ਲਾ ਕੇ ਖੜ੍ਹੇ ਨੇ, ਅਨੂ ਭੈਣ ਆਈ ਆ ਜਿਵੇਂ ਇਹ ਖੜ੍ਹੇ ਨੇ, ਜੰਗੀਰ ਸਿੰਘ ਸਰਪੰਚ ਆ ਸਾਡੇ ਸਾਬਕਾ, ਉਹ ਯੂ ਐਸ ਏ ਬੈਠੇ ਨੇ, ਪਿੰਡ ਦੇ ਨੇ ਰਜੂਲ ਵਾਲਾ ਸਾਡੇ ਹੀਰਾ ਕੋਚ, ਲੀਗ ਦੇ ਸਾਡੇ ਪ੍ਰਧਾਨ ਵੀ ਨੇ ਉਹ, ਸਾਰਿਆਂ ਨੇ ਰਾਏ ਲਾ ਕੇ ਇਹ ਮਤਾ ਪਾਸ ਕੀਤਾ ਵੀ ਜੇ ਕੋਈ ਸਾਡੇ ਰਾਈਆਂ ਪਿੰਡ ਦਾ ਨਸ਼ਾ ਛੱਡ ਕੇ ਡੋਪ ਟੈਸਟ ਕਲੀਅਰ ਕਰੂਗਾ, ਉਹ ਟੈਸਟ ਦੇ ਪੈਸੇ ਅਸੀਂ ਦੇਵਾਂਗੇ। ਉਹ ਡੋਪ ਟੈਸਟ ਕਲੀਅਰ ਹੋ ਗਿਆ, ਉਸ ਤੇ ਮਗਰੋਂ ਉਹਨੂੰ ਦੇਸੀ ਘਿਓ ਦੇ ਪੀਪੇ ਨਾਲ ਦੋ ਹਜ਼ਾਰ ਪੱਚੀ ਦੇ ਵਿੱਚ ਅਸੀਂ ਜਦ ਲੀਗ ਸਟਾਰਟ ਕਰਾਂਗੇ ਉਹਨੂੰ ਸਨਮਾਨਿਤ ਕਰਾਂਗੇ। ਇਹ ਸਾਡੀ ਲੀਗ ਕੰਨੀਓਂ ਉਹਨਾਂ ਨੂੰ ਅਸੀਂ ਉਹ ਕਰਦੇ ਹਾਂ।
ਤੇ ਜੀ ਇਹ ਲਗਾਤਾਰ ਦੂਜਾ ਸਾਲ ਆ, ਪਿਛਲੇ ਸਾਲ ਤੋਂ ਇਹ ਲੀਗ ਸ਼ੁਰੂ ਹੋਈ ਸੀਗੀ, ਸੋ ਕਾਫੀ ਸਕਸੈਸ ਮਿਲ ਰਹੀ ਆ। ਤੇ ਮੈਂ ਦੇਖਿਆ ਮੁੰਡੇ ਸੀਗੇ ਜਿਹੜੇ ਨੌਜਵਾਨ ਬਹੁਤ ਸੋਹਣੇ ਸਰੀਰ ਵਾਲੇ, ਬਹੁਤ ਤੇਜ਼ ਮੁੰਡੇ ਸੀਗੇ ਤੇ ਬਹੁਤ ਵਧੀਆ ਲੱਗਿਆ। ਵੀਡੀਓ ਮੈਂ ਤੋਂ ਐਨੀ ਬਣਾ ਨਹੀਂ ਹੋਈ ਕਿਉਂਕਿ ਮੈਂ ਮੈਚ ਦੇਖਣ ਦੇ ਵਿੱਚ ਵੱਧ ਇੰਟਰਸਟਿਡ ਸੀਗਾ। ਤੇ ਤੁਸੀਂ ਇੱਕ ਵਾਰ ਆਪਣਾ ਇੱਥੇ ਦਾ ਨੰਬਰ, ਕੰਟੈਕਟ ਇਨਫੋਰਮੇਸ਼ਨ ਦੇ ਦਿਓ, ਜੇ ਕਿਸੇ ਨੇ ਕੋਈ ਸਵਾਲ ਹੋਇਆ ਜਾਂ ਟੀਮ ਲੈ ਕੇ ਆਉਣੀ ਹੋਈ ਤਾਂ ਉਹ ਤੁਹਾਨੂੰ ਕੰਟੈਕਟ ਕਰ ਲੈਣਗੇ।
ਤੁਸੀਂ ਸਾਡਾ ਨੰਬਰ ਨੋਟ ਕਰ ਸਕਦੇ ਹੋ, double nine one five four zero seven zero three seven. ਤੁਸੀਂ ਇਸ 'ਤੇ ਕੋਈ ਵੀ ਇਨਫੋਰਮੇਸ਼ਨ ਲੈਣੀ ਹੈ, ਤੁਸੀਂ ਲੈ ਸਕਦੇ ਹੋ, ਜਦ ਮਰਜ਼ੀ ਕਾਲ ਕਰ ਸਕਦੇ ਹੋ ਜੀ ਇਸ ਨੰਬਰ 'ਤੇ।
ਤੇ ਇੱਕ ਹੋਰ ਜਿਹੜੀ ਗੱਲ ਵਧੀਆ ਮੈਨੂੰ ਲੱਗੀ ਵੀ ਜਿੰਨੇ ਵੀ ਮੈਚ ਹੋਏ ਬਹੁਤ ਪਿਆਰ ਨਾਲ ਹੋਏ, ਵਿੱਚ ਕੋਈ ਰੌਲਾ ਰੱਪਾ ਨਹੀਂ ਪਿਆ, ਲੜਾਈ ਝਗੜਾ ਨਹੀਂ ਹੋਇਆ ਹੈਗਾ, ਸਾਰਿਆਂ ਦੀ ਬਹੁਤ ਜ਼ਿਆਦਾ ਵਧੀਆ ਅੰਡਰਸਟੈਂਡਿੰਗ ਸੀਗੀ। ਤੇ ਪਿੰਡ ਦੇ ਜਿਹੜੇ ਛੋਟੇ ਜਵਾਕ ਵੀ ਨੇ ਸਾਰੇ ਇੱਥੇ ਆਏ ਹੋਏ ਨੇ, ਸੋ ਸਾਰਿਆਂ ਦਾ ਇੰਟਰਸਟ ਕਬੱਡੀ ਦੇ ਵਿੱਚ ਬਹੁਤ ਆ। ਤੇ ਆਪਾਂ ਪਿਛਲੇ ਕੁਝ ਟਾਈਮ 'ਚ ਦੇਖਿਆ ਵੀ ਕਬੱਡੀ ਦਾ ਕਾਫੀ ਰਿਵਾਈਵਲ ਹੋ ਰਿਹਾ ਵਾ, ਇੰਡੀਆ ਦੇ ਵਿੱਚ ਹੀ ਨਹੀਂ, ਪੰਜਾਬ ਦੇ ਵਿੱਚ ਹੀ ਨਹੀਂ, ਵਿਦੇਸ਼ਾਂ ਦੇ ਵਿੱਚ ਵੀ ਕਾਫੀ ਕਬੱਡੀ ਦੇ ਟੂਰਨਾਮੈਂਟ ਹੋ ਰਹੇ ਨੇ। ਸੋ ਇਹ ਬਹੁਤ ਵਧੀਆ ਗੱਲ ਆ ਜੀ, ਆਪਣੀ ਜਿਹੜੀ ਮਾਂ ਖੇਡ ਆ ਉਹਨੂੰ ਦੁਬਾਰਾ ਆਪਾਂ ਅੱਗੇ ਨੂੰ ਲੈ ਕੇ ਜਾ ਰਹੇ ਹਾਂ ਤੇ ਬਹੁਤ ਵਧੀਆ ਵਧੀਆ ਪਲੇਅਰ ਵਿੱਚੋਂ ਪੈਦਾ ਹੋ ਰਹੇ ਨੇ। ਆਪਾਂ ਨੂੰ ਜੀ ਵੀਰਾ ਮਿਲਿਆ ਆਪਣਾ ਸਬਸਕ੍ਰਾਈਬਰ, ਵਲੌਗ ਦੇ ਰਹੇ ਨੇ, ਤੇ ਵੀਰੇ ਦਾ ਵੀ YouTube channel ਆ। ਵੀਰੇ ਦੱਸਿਓ ਮਾੜਾ ਜਿਹਾ ਆਪਣੇ ਚੈਨਲ ਬਾਰੇ।
ਆਪਣਾ ਚੈਨਲ ਇੰਦਰ ਛਿਆਨਵੇਂ ਜ਼ੀਰੋ ਨੌਂ ਤੇ ਆ ਜੀ।
ਤੇ ਇਹਦੇ ਤੇ ਰੀਲਾਂ ਬਹੁਤ ਪਾਈਆਂ ਨੇ ਕਬੱਡੀ ਦੀਆਂ, ਰਾਈਆਂ 'ਚ ਮੈਚ ਹੋਏ ਨੇ ਜਿੰਨੇ, ਸਾਰੀਆਂ ਰੀਲਾਂ ਉੱਤੇ ਪਾਈਆਂ ਹੋਈਆਂ ਨੇ ਆਪਣੀਆਂ।
ਸੋ ਬਾਈ ਆਪਣੇ ਪਿੰਡ ਜਿਹੜਾ ਜੀ ਉਰੇ ਲੀਗ ਹੁੰਦੀ ਆ, ਹਰੇਕ ਸੰਡੇ ਟੂਰਨਾਮੈਂਟ ਹੁੰਦਾ, ਉਹਨੂੰ ਪ੍ਰਮੋਟ ਕਰਨ ਲਈ ਵੀਡੀਓਜ਼ ਪਾਉਂਦਾ ਵਾ। ਸੋ ਤੁਸੀਂ ਬਾਈ ਦਾ ਚੈਨਲ ਜ਼ਰੂਰ ਇੱਕ ਵਾਰ ਚੈੱਕ ਕਰਿਓ।
ਇਸ ਤੋਂ ਇਲਾਵਾ ਜੀ ਜਿਵੇਂ ਪਿੰਡ ਦੇ ਵਿੱਚ ਜਿਹੜੇ ਗੁਰਸਿੱਖ ਬੱਚੇ ਨੇ, ਉਹਨਾਂ ਦਾ ਵੀ ਸਨਮਾਨ ਕੀਤਾ ਗਿਆ। ਜਿਹੜੇ ਗੁਰਦੁਆਰਾ ਸਾਹਿਬ ਦੇ ਪਾਠੀ ਸਿੰਘ ਨੇ, ਉਹਨਾਂ ਨੂੰ ਵੀ ਸਨਮਾਨਿਤ ਕੀਤਾ ਗਿਆ। ਬੱਚਿਆਂ ਦੀ ਹੌਸਲਾ ਅਫਜ਼ਾਈ ਲਈ ਸਾਰਿਆਂ ਨੂੰ ਟਰੋਫੀਆਂ ਦਿੱਤੀਆਂ ਗਈਆਂ, ਸਾਰਿਆਂ ਨੂੰ ਵੱਧ ਚੜ੍ਹ ਕੇ ਇਨਾਮ ਦਿੱਤੇ ਗਏ। ਮੈਨੂੰ ਉੱਦਾਂ ਹੀ ਮਿਲ ਗਿਆ ਫ੍ਰੀ ਦੇ ਵਿੱਚ। ਆ ਬੱਚੇ ਨੂੰ ਦੇਖੋ, ਇਹਨੂੰ ਕਿੱਲੋ ਬਦਾਮ ਮਿਲੇ। ਇਹ ਬਹੁਤ ਤੇਜ਼ ਆ, ਇਹਦਾ ਨਾਮ ਸ਼ੁਰਲੀ ਰੱਖਿਆ ਹੋਇਆ ਵਾ, ਉਹ ਕਾਬੂ ਹੀ ਨਹੀਂ ਆਉਂਦਾ ਹੈਗਾ ਕਿਸੇ ਦੇ।